ਲੱਗ ਗਿਆ। ਲੋਕ ਤਾਂ ਵਿੱਚ ਫਿਰਦੇ ਹੀ ਹੁੰਦੇ ਆ, ਜਿਵੇਂ ਤੁਹਾਡੇ ਇੱਥੇ ਸਟੂਡੀਓ 'ਚ ਸੱਜੇ ਖੱਬੇ ਫਿਰਦੇ ਆ। ਉਹਨੇ ਜਾ ਕੇ ਸੁਰਿੰਦਰ ਸਰ ਨੂੰ ਕਿਹਾ ਵੀ ਇਹ ਛਿੰਦਾ ਨਾ, ਕਹਿੰਦਾ, ਖੌਰੂ ਪਾ ਰਿਹਾ ਵੀ ਸਾਰਾ ਪ੍ਰੋਗਰਾਮ ਖਰਾਬ ਕਰੇਗਾ। ਠੀਕ ਹੈ। ਉਹਨੇ ਫੇਰ ਕਿਹਾ, ਅਸੀਂ ਤਰਖਾਣ ਹੁੰਦੇ, ਕਹਿੰਦਾ ਬਿੰਡੇ ਠੋਕਦੇ ਹੁੰਦੇ ਆ। ਉਹਨੇ ਇੱਥੋਂ ਹੀ ਫੜ ਲਿਆ। ਜੱਟ ਸੀਗਾ ਉਹ, 6 ਫੁੱਟ 2 ਇੰਚ ਕੱਦ ਉਹਦਾ। ਉਹ ਵੀ ਟ੍ਰਿਬਿਊਨ ਤੋਂ ਸੀਗੀ, ਉਹ ਵੀ ਸੁਰਿੰਦਰ ਸਰ ਹੀ ਸੀਗਾ।
ਅੱਛਾ ਜੀ।
ਉਹ ਸੁਰਿੰਦਰ ਛਿੰਦਾ ਸੀਗਾ। ਫੜ ਲਿਆ, ਫਿਰ ਘੜੀਸ ਲਿਆ ਬਾਹਰ। ਉਹ ਪਟਾਈ ਹੋਈ ਉਹਦੀ, ਝਾਲਰਾਂ ਝੁਲਰਾਂ ਵਾਲੇ ਕੋਟ ਕਾਟ ਸਾਰੇ ਫੜਤੇ। ਚੰਗੇ ਚੰਡਾਂ ਚੰਗੀਆਂ ਪਈਆਂ ਵੀ। ਆ ਹਰਦੀਪ ਨੇ ਫੜ ਲਿਆ ਸੁਰਿੰਦਰ ਸਰ ਨੂੰ, ਰਹਿਣ ਦੋ ਭਾਜੀ।
ਜਿਨ੍ਹਾਂ ਦਾ ਉਹ ਪਟਿਆਲੇ ਵਾਲਾ Song ਬੜਾ ਮਸ਼ਹੂਰ ਹੈ।
ਹਾਂਜੀ। ਹਾਂਜੀ। ਇਹਦਾ ਇਹਨੇ ਫੜ ਲਿਆ ਉਹ।
ਅੱਛਾ ਜੀ।
ਕਹਿੰਦਾ ਵੀ ਭਾਜੀ ਰਹਿਣ ਦੋ, ਛੱਡੋ ਪਰਾਂ। ਕਹਿੰਦੀ ਯਾਰ, ਕਹਿੰਦਾ ਸਾਡੇ ਕਲੱਬ ਦੀ ਕੁੜੀ ਬਾਰੇ ਇੰਨਾ ਗਲਤ ਬੋਲ ਗਿਆ, ਕਹਿੰਦਾ ਸਾਡੇ ਕਲੱਬ 'ਚ ਕੰਮ ਕਰਦੀ ਹੈ ਕੁੜੀ। ਮੈਂ ਉਸ ਕਲੱਬ ਦੀ ਆਫਿਸ ਸੈਕਟਰੀ ਸੀਗੀ।
ਬਿਲਕੁਲ, ਰਿਸਪੈਕਟ ਹੁੰਦੀ ਹੈ ਜਿੰਨੇ ਤੁਹਾਡੇ ਨਾਲ ਕੰਮ ਕਰਦੇ
Respect ਹੁੰਦੀ ਹੈ। ਉਹ ਕਹਿੰਦਾ ਫਿਰ ਆ ਜਾ, ਤੇਰੇ ਬਿੰਡੇ ਮੈਂ ਠੋਕਦਾ। ਕੀ ਰਿਹਾ।